ਸਕਦਾ ਆਉਣ ਵਾਲੇ ਦਿਨਾਂ 'ਚ। ਸੋ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸੰਵਿਧਾਨ ਦੀ ਰੱਖਿਆ ਕਰਦੇ ਹੋਏ, ਬਾਬਾ ਸਾਹਿਬ ਅੰਬੇਦਕਰ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ, ਅਸੀਂ ਸਾਰੇ ਲੋਕ ਜਿਹੜੇ ਦੇਸ਼ ਦੀ ਪਾਰਲੀਮੈਂਟ ਵਿੱਚ ਚੁਣੇ ਗਏ, ਸੰਵਿਧਾਨ ਦੀ ਰੱਖਿਆ ਕਰੀਏ ਔਰ ਸੰਵਿਧਾਨ ਦੀ ਲੜਾਈ ਲੜੀਏ, ਕਿਉਂਕਿ ਅਗਰ ਸੰਵਿਧਾਨ ਹੈ ਤਾਂ ਸਾਡਾ ਦੇਸ਼ ਹੈ ਔਰ ਅਗਰ ਦੇਸ਼ ਹੈ ਤਾਂ ਫਿਰ ਅਸੀਂ ਲੋਕ ਹਾਂ। ਸਭ ਤੋਂ ਪਹਿਲਾਂ ਦੇਸ਼ ਆਉਂਦਾ। ਸੋ ਮੈਂ ਅੱਜ ਦਾ ਦਿਨ ਬਹੁਤ ਪਵਿੱਤਰ ਦਿਹਾੜਾ ਹੈ। ਸਵੇਰ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਪੂਰਾ ਪਰਿਵਾਰ, ਫਿਰ ਮਾਤਾ ਰਾਣੀ ਜੀ ਦੇ ਮੰਦਿਰ ਨਤਮਸਤਕ ਹੋ ਕੇ, ਔਰ ਮੈਂ ਤੇ ਭੋਲਾ ਜੀ ਅੱਜ ਰੋਪੜ ਵਿਖੇ ਜਾ ਕੇ ਸਿੰਗਲਾ ਸਾਹਿਬ ਦੇ ਵੀ ਨੋਮੀਨੇਸ਼ਨ ਕਾਗਜ਼ ਦਾਖਲ ਕੀਤੇ ਹੈ। ਔਰ ਮੈਨੂੰ ਪੂਰਨ ਉਮੀਦ ਹੈ ਲੁਧਿਆਣਾ ਦੇ ਲੋਕਾਂ ਦੇ ਕਿ ਉਹ ਬਹੁਤ ਅਪਾਰ ਕਿਰਪਾ ਕਰਨਗੇ, ਆਪਣਾ ਮੈਨੂੰ ਆਸ਼ੀਰਵਾਦ ਦੇਣਗੇ ਔਰ ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਤਮਾਮ ਮੁੱਦਿਆਂ ਤੇ, ਲੁਧਿਆਣਾ ਦੇ ਤਮਾਮ ਮਸਲਿਆਂ ਤੇ, ਆਮ ਲੋਕਾਂ ਦੇ ਆਮ ਮਸਲਿਆਂ ਤੇ, ਪੰਜਾਬ ਤੇ ਪੰਜਾਬ ਦੇ ਕਾਂਗਰਸ ਪਾਰਟੀ 'ਚ ਹਰ ਵਿਅਕਤੀ ਵਾਸਤੇ, ਜਿਹੜਾ ਵੀ ਕਾਂਗਰਸ ਪਾਰਟੀ ਦੀ ਮਦਦ ਕਰਨਾ ਚਾਹੇ, ਉਹਦੇ ਵਾਸਤੇ ਦਰਵਾਜ਼ੇ ਖੁੱਲੇ ਹੈ। ਔਰ ਬੈਂਸ ਭਰਾਵਾਂ ਨੇ ਫੈਸਲਾ ਲਿਆ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਆਉਣ ਦਾ, ਅਸੀਂ ਉਹਨਾਂ ਦਾ welcome ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਸਰ, ਟਵੀਟ ਲੱਗੇ ਸਰ, ਉਸ ਬਾਰੇ ਕੀ ਕਹਿੰਦੇ? ਲਗਾਤਾਰ ਸਵਾਲ ਚੁੱਕ ਰਹੇ ਨੇ ਵਿਰੋਧੀ।
ਚੁੱਕੇ ਆ ਕਿ ਅਗਰ ਜਨ ਸਭਾਵਾਂ ਵਿੱਚ ਬੈਂਸ ਸਾਹਿਬ ਜਾਂਦੇ ਨੇ ਤੇ ਮਹਿਲਾਵਾਂ
ਥੋੜਾ ਅੱਗੇ ਕਰਿਓ, ਅੱਗੇ ਹੋ ਜਾਓ।
ਸੋ ਦੇਖੋ, ਮੈਨੂੰ ਲੱਗਦਾ ਕਿ ਇਹ ਜਿਹੜਾ ਮਸਲਾ ਹੈ, ਇਹ ਮਾਨਯੋਗ ਅਦਾਲਤ 'ਚ ਹੈ। ਜਿਹੜੇ ਮਸਲੇ ਅਦਾਲਤ 'ਚ ਹੋਣ, ਰਾਜਾ ਵੜਿੰਗ ਉਹਨਾਂ ਤੇ ਟਿੱਪਣੀ ਕਰਦਾ ਚੰਗਾ ਨਹੀਂ।
ਇਹ ਦੰਗਾ ਪੀੜਤਾ ਵਿਰੋਧ ਵਿਰੋਧ ਕਰ ਰਹੇ ਨੇ
ਦੰਗਾ ਪੀੜਤਾਂ ਨੇ ਬਾਹਰ ਵਿਰੋਧ ਕੀਤਾ ਜੀ।
ਦੰਗਾ ਪੀੜਤਾਂ ਨੇ ਵਿਰੋਧ ਕੀਤਾ ਹੈਗਾ ਜੀ।
ਦੇਖੋ, ਅਹ, ਮੈਨੂੰ ਬੜਾ ਅਫਸੋਸ ਹੈ ਚੁਰਾਸੀ। ਮੈਂ ਤਾਂ ਛੇ ਸਾਲ ਦਾ ਸੀ ਜਦੋਂ ਚੁਰਾਸੀ ਹੋਈ। ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਕਿਉਂ ਵਿਰੋਧ ਕਰ ਰਹੇ। ਮੈਨੂੰ ਤਾਂ ਇੰਜ ਲੱਗ ਰਿਹਾ ਕਿ ਮੇਰਾ ਵਿਰੋਧ ਆਪੋਜੀਸ਼ਨ ਪਾਰਟੀਆਂ ਵੱਲੋਂ ਕਰਾਇਆ ਜਾ ਰਿਹਾ। ਅਦਰਵਾਈਜ਼ ਚੁਰਾਸੀ ਚ ਰਾਜੇ ਵੜਿੰਗ ਦਾ ਛੇ ਸਾਲਾਂ ਦੇ ਬੱਚੇ ਦਾ ਤਾਂ ਕੋਈ ਯੋਗਦਾਨ, ਰੋਲ ਨਹੀਂ ਰਿਹਾ।
ਉਹ ਕਹਿੰਦੇ ਪਾਰਟੀ ਤੋਂ ਲੜ ਰਹੇ ਨੇ, ਉਹ ਕਹਿੰਦੇ ਪਾਰਟੀ ਤੋਂ ਲੜ ਰਹੇ ਨੇ।
ਮੈਂ ਤਾਂ ਮੈਂ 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 ਸਿੱਖ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹਾਂ। ਔਰ ਕਈ ਲੋਕ ਐਵੇਂ ਹੀ ਆਪਣੇ ਆਪ, ਮੈਨੂੰ ਬੇਹੱਦ ਦਰਦ ਹੈ ਚੁਰਾਸੀ ਦੀ ਜਿਹੜੀ ਘਟਨਾ ਹੋਈ, ਲੇਕਿਨ ਪਰ ਇਸ ਤਰ੍ਹਾਂ ਕਿਸੇ ਦਾ ਵਿਰੋਧ ਕਰਨਾ ਔਰ ਕਈ ਸਾਲਾਂ ਤੋਂ ਐਵੇਂ ਕਰੀ ਜਾਣਾ, ਇਹ ਕਿਸੇ ਚੀਜ਼ ਦਾ, ਮਸਲੇ ਦਾ ਹੱਲ ਨਹੀਂ ਹੈ। ਮੈਨੂੰ ਚੰਗਾ ਲੱਗਦਾ ਜੇ ਉਹ ਮੇਰੇ ਨਾਲ ਬੈਠ ਕੇ ਗੱਲ ਕਰਦੇ, ਮੈਂ ਉਹਨਾਂ ਦੀ ਗੱਲ ਸੁਣਦਾ, ਉਹਨਾਂ ਦਾ ਦਰਦ ਤੇ ਉਹਨਾਂ ਦੀ ਪੀੜਾ ਸੁਣਦਾ, ਤੇ ਉਹਦੇ ਤੇ ਰਾਜਾ ਵੜਿੰਗ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦਾ ਮਸਲਾ ਚੱਕਦਾ, ਉਹਦਾ ਕੋਈ ਨਾ ਕੋਈ ਮਸਲੇ ਦਾ ਹੱਲ ਕਰਾਉਂਦੇ, ਜੇ ਕੋਈ ਇਸ ਪ੍ਰਕਾਰ ਦਾ ਉਹਨਾਂ ਦਾ ਮੁੱਦਾ ਹੁੰਦਾ ਤਾਂ। ਪਰ ਇਸ ਤਰ੍ਹਾਂ ਸੜਕ ਤੇ ਖੜ ਕੇ ਝੰਡੀਆਂ, ਮੈਂ ਪਹਿਲੇ ਦਿਨ ਆਇਆ ਸੀ ਉਦੋਂ ਵੀ ਪੰਜ ਸੱਤ ਲੋਕਾਂ ਨੇ ਉਹ ਝੰਡੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ ਔਰ ਮੈਂ ਉਹਨਾਂ ਵਾਸਤੇ ਕੁਝ ਕਰ ਸਕਦਾ ਹੋਇਆ ਤਾਂ ਜ਼ਰੂਰ ਕਰਾਂ।
ਜੇ ਤੁਹਾਡੇ ਨਾਲ ਮਿਲਣਗੇ ਤਾਂ ਬੈਠ ਕੇ ਗੱਲ ਹੋਏਗੀ ਜ਼ਰੂਰ।
ਸੌ ਪਰਸੈਂਟ ਮੇਰੇ ਨਾਲ ਕੋਈ ਵੀ ਮੇਰਾ ਵਿਰੋਧੀ, ਮੈਨੂੰ ਲੜਨ ਵਾਲਾ, ਮੇਰੇ ਬਾਰੇ ਕੁਝ ਗਲਤ ਕਹਿਣ ਵਾਲਾ ਅਗਰ ਮੇਰੇ ਨਾਲ ਬੈਠ ਕੇ ਵਿਚਾਰ ਵਟਾਂਦਰੇ ਸਾਂਝੇ ਕਰਨਾ ਚਾਹੇਗਾ, ਗੱਲਬਾਤ ਕਰਨੀ ਚਾਹੇਗਾ, ਖੁੱਲਾ ਮੰਚ ਹੈ ਔਰ ਕਰਨੀ ਚਾਹੀਦੀ ਹੈ ਔਰ ਗੱਲਬਾਤ ਨਾਲ ਹੀ ਹੱਲ ਨਿਕਲਦੇ।
ਅੱਜ ਬਾਪੂ ਬਲਕੌਰ ਸਿੰਘ ਆਏ ਆ। ਬਾਪੂ ਜੀ, ਤੁਸੀਂ ਅੱਜ
ਬਾਪੂ ਜੀ, ਕੀ ਕਹਿਣਾ ਚਾਹੋਗੇ, ਅੱਜ ਨਾਲ ਪਹੁੰਚੇ ਹੋ ਵੜਿੰਗ ਸਾਹਿਬ ਦੇ?
ਸੋ ਇੱਕ ਹੋਰ ਕਹਿਣਾ ਸੀ ਬਾਪੂ ਜੀ ਦੇ ਬੋਲੇ ਤੋਂ ਬਾਅਦ, ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ, ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਸਿੱਧੂ ਮੂਸੇਵਾਲਾ ਜਿਹੜਾ ਮੇਰਾ ਭਰਾ, ਜਿਹਦੀ ਸ਼ਹਾਦਤ ਹੋਈ ਹੈ, ਦੇਸ਼ ਦੀ ਸੰਸਦ ਦੇ ਵਿੱਚ ਇਸ ਮਾਮਲੇ ਦੀ ਅਸੀਂ ਗੱਲ ਕਰਾਂਗੇ ਔਰ ਕੋਈ ਵੀ ਸਰਕਾਰ ਹੋਈ, ਜੇ ਸਾਡੀ ਸਰਕਾਰ ਹੋਈ, ਪਰਮਾਤਮਾ ਕਿਰਪਾ ਕਰੇ ਕਾਂਗਰਸ ਪਾਰਟੀ ਦੀ ਰਾਜ ਬਣੇ, ਇਹਨਾਂ ਗੈਂਗਸਟਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਾਡੇ ਉਸ ਭਰਾ ਦੀ ਜਾਨ ਲਈ ਹੈ ਪਰ ਅੱਜ ਵੀ ਜਿਨ੍ਹਾਂ ਨੇ ਦਹਿਸ਼ਤ ਦਾ ਮਾਹੌਲ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ, ਦੇਸ਼ ਭਰ ਦੇ ਵਿੱਚ ਬਣਾਇਆ ਹੋਇਆ ਹੈ।
ਜੀ।
ਉਹਨਾਂ ਗੈਂਗਸਟਰਾਂ ਨੂੰ ਅਸੀਂ ਫਿਰ ਆਰਾਮ ਨਾਲ, ਇਸ ਤਰ੍ਹਾਂ ਨਹੀਂ ਹੈ ਕਿ ਕੋਈ ਕਦੋਂ ਮਰਜ਼ੀ ਚੱਕ ਕੇ ਵੀਡੀਓ ਬਣਾ ਕੇ ਕਹਿ ਦੇ ਕਿ ਹੁਣ ਉੱਥੇ ਅਸੀਂ ਐ ਕਰਾਂਗੇ, ਉਹ ਕਰਾਂਗੇ। ਇਸ ਤਰ੍ਹਾਂ ਬਿਲਕੁਲ ਉਹ ਮੁਕੰਮਲ ਤੌਰ ਤੇ ਬੰਦ ਹੋਏਗਾ। ਔਰ ਇਹ ਇਨਸਾਫ ਸਿੱਧੂ ਮੂਸੇਵਾਲੇ ਦੇ ਸਾਡੇ ਭਰਾ ਦਾ, ਇਹ ਬਲਕੌਰ ਸਿੰਘ ਜੀ ਕਰਕੇ ਨਹੀਂ, ਉਹ ਸਾਡਾ ਭਰਾ ਸੀਗਾ, ਸਾਡਾ ਸਾਥੀ ਸੀਗਾ, ਉਹਦਾ ਹੱਲ ਤੇ ਉਹਦਾ ਇਨਸਾਫ ਜ਼ਰੂਰ ਪੰਜਾਬ ਦੇ ਲੋਕਾਂ ਨੂੰ, ਉਹਦੇ ਚਾਹਣ ਵਾਲਿਆਂ ਨੂੰ ਦਵਾ ਕੇ ਰਵਾਂਗੇ।
ਸਿੱਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਨਾਲ ਪਹੁੰਚੇ ਹੋ?
ਅੱਗੇ ਆ ਜਾਓ ਥੋੜਾ ਜਿਹਾ।
ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ ਜੀ, ਅੱਜ ਨਾਲ ਪਹੁੰਚੇ ਹੋ?
ਬਾਪੂ ਜੀ, ਅੱਜ ਲੁਧਿਆਣਾ
ਇੱਕ ਮਿੰਟ ਜੀ, ਇੱਕ ਮਿੰਟ, ਸ਼ਾਂਤੀ, ਸ਼ਾਂਤੀ, ਇੱਥੇ ਹੀ ਰਹੋ ਜੀ।
ਮੇਰਾ ਨਾਲ ਆਉਣ ਦਾ ਮਕਸਦ ਇੱਕੋ ਹੀ ਹੈ, ਮੈਂ ਦੋ ਸਾਲ ਤੋਂ ਜਸਟਿਸ ਦੇ ਲਈ ਦਰ ਦਰ ਤੇ ਭਟਕਦਾ ਫਿਰਦਾ। ਹੁਣ ਜਿੰਨੇ ਵੀ ਸਾਰੇ ਐਮਪੀਜ਼ ਭਾਵੇਂ ਰਾਜਾ ਜੀ ਆ ਜਾਂ ਸਾਡੇ ਤੇਰਾਂ ਦੇ ਤੇਰਾਂ, ਉਹਨਾਂ ਨਾਲ ਮੇਰੀ ਸਾਰਿਆਂ ਨੇ ਡਿਸਕਸ ਹੋਈ। ਜਿੱਦਾਂ ਤੁਹਾਨੂੰ ਵੀਰ ਨੇ ਦੱਸਿਆ ਹੀ ਹੈ ਵੀ ਮੈਂ ਜੇ ਮੈਂ ਨੂੰ ਲੁਧਿਆਣੇ ਦੇ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ ਤਾਂ ਮੈਂ ਇਹਨੂੰ ਚੰਗੀ ਤਰ੍ਹਾਂ ਸੰਸਦ ਦੇ ਵਿੱਚ ਜਾ ਕੇ ਉਠਾਵਾਂ, ਇਹੀ ਮਕਸਦ ਮੇਰਾ ਹੈ। ਇਹਨਾਂ ਨਾਲ ਹੁਣ ਜਿਵੇਂ ਕਹਾਂ ਵੀ ਇਹੀ ਕਿਉਂ ਦੂਜੀਆਂ ਪਾਰਟੀਆਂ ਤੇ ਤੁਸੀਂ ਕਿਉਂ ਨਹੀਂ ਭਰੋਸਾ ਕੀਤਾ, ਕਿਉਂਕਿ ਮੈਂ ਦੋ ਸਾਲ ਤੋਂ ਲਗਾਤਾਰ ਫਿਰਦਾ, ਮੈਂ ਵਿਧਾਨ ਸਭਾ ਦੇ ਵਿੱਚ ਅੱਗੇ ਵੀ ਬੈਠ ਕੇ ਆ ਗਿਆ, ਮੈਂ ਸੀਐਮ ਸਾਹਿਬ ਦਾ ਮੰਗਰਾ ਕਰਦਾ ਕਰਦਾ ਇੱਥੋਂ ਤੱਕ ਪਹੁੰਚ ਗਿਆ। ਫਿਰ ਮੈਨੂੰ ਇਹ ਲੱਗਦਾ ਵੀ ਕਿਉਂਕਿ ਇੱਕ ਮੇਰੀ ਪੇਰੈਂਟ ਪਾਰਟੀ ਵੀ ਕਹਿ ਲਓ, ਮੈਂ ਸ਼ੁਰੂ ਤੋਂ ਕਾਂਗਰਸ ਨਾਲ ਹੀ ਅਟੈਚ ਹਾਂ ਨਾ, ਤਾਂ ਇਹਨਾਂ ਕੋਲੇ ਗੱਲ ਰੱਖਣੀ ਮੇਰੇ ਲਈ ਥੋੜ੍ਹੀ ਜਿਹੀ ਸੌਖੀ ਹੈ, ਗੱਲ ਸੁਣ ਲੈਂਦੇ ਨੇ। ਹੁਣ ਜਦੋਂ ਮੈਂ ਸਾਰਿਆਂ ਨਾਲ ਇਕੱਲੇ ਇਕੱਲੇ ਬੰਦੇ ਮੈਂ ਬਹਿ ਕੇ ਡਿਸਕਸ ਕੀਤੀ ਵੀ ਮੇਰਾ ਕਸੂਰ ਕੀ ਹੈ ਇਸ ਗੱਲ ਦੇ ਵਿੱਚ, ਮੈਂ ਤੁਹਾਥੋਂ ਕੁਝ ਨਹੀਂ ਮੰਗਦਾ, ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰਾਂ ਨੂੰ ਤੁਸੀਂ ਸਾਰਿਆਂ ਨੂੰ ਫਾਹੇ ਲਾ ਦਿਓ, ਮੈਂ ਇੱਕੋ ਹੀ ਗੱਲ ਪੁੱਛਦਾ ਸਰਕਾਰ ਤੋਂ ਵੀ ਮੈਨੂੰ ਕੇਵਲ ਕਾਰਨ ਦੱਸ ਦਿਓ, ਮੈਂ ਸਬਰ ਕਰਕੇ ਘਰੇ ਬੈਠ ਜਾਊਂਗਾ ਵੀ ਤੁਸੀਂ ਮਾਰਿਆ ਕਾਸ ਤੋਂ ਹੈ।
ਵਜ੍ਹਾ ਕੀ ਸੀ, ਕੀ ਕੀ ਗਲਤ ਕਰਦਾ ਸੀ ਜਿਹਦਾ ਕਰਕੇ ਤੁਹਾਨੂੰ ਉਹ ਤੇ ਉਹਦੀ ਬੱਤੀ ਫੈਰ ਮਾਰ ਕੇ ਨਹੀਂ ਬੇਰਹਿਮੀ ਨਾਲ ਮੌਤ ਕੀਤੀ ਹੈ? ਇਹ ਕੁਝ ਸਵਾਲ ਨੇ ਮੇਰੇ, ਸਰਕਾਰ ਮੂੰਹ ਫੇਰ ਲੈਂਦੀ ਹੈ। ਸਵਾ ਸਾਲ ਹੋ ਗਿਆ, ਤੁਸੀਂ ਦੇਖਿਆ ਹੋਊਗਾ ਲਾਰੈਂਸ ਦੀ ਵੀਡੀਓ ਬਣ ਜਾਂਦੀ ਹੈ ਸੱਤ ਤੇ ਅੱਠ ਮਾਰਚ ਦੀ ਰਾਤ ਨੂੰ ਲਾਰੈਂਸ ਬਾਹਰ ਰਹਿੰਦਾ ਜੇਲ੍ਹ ਤੋਂ, ਔਰ ਗਵਰਨਮੈਂਟ ਦਾ ਡੀਜੀਪੀ ਸਾਹਿਬ ਹੁਣ ਫੇਰ ਪੇਸ਼ ਹੋ ਕੇ ਆਏ ਨੇ ਕੋਰਟ ਦੇ ਵਿੱਚ। ਹਾਈ ਕੋਰਟ ਨੇ ਉਸ ਵੀਡੀਓ ਨੂੰ ਗੈਰ ਕਾਨੂੰਨੀ ਕਰਾਰ ਵੀ ਦਿੱਤਾ, ਸਰਕਾਰ ਫੇਰ ਵੀ ਮੰਨਣ ਨੂੰ ਤਿਆਰ ਨਹੀਂ ਹੈ। ਯਾਨੀ ਸਾਰੀ ਗੱਲ ਦੇ ਉੱਤੋਂ ਜਿਹੜੀ ਮੇਰੀ ਕੇਸ ਦੀ ਪੋਜੀਸ਼ਨ ਹੈ ਉਹ ਵੀ ਕੋਈ ਬਹੁਤੀ ਚੰਗੀ ਨਹੀਂ ਹੈ। ਜਿੰਨਾ ਮੈਨੂੰ ਸਿੱਟ ਤੋਂ ਸਹਿਯੋਗ ਮਿਲਣਾ ਚਾਹੀਦਾ ਨਹੀਂ ਮਿਲ ਰਿਹਾ। ਤਾਂ ਮੈਂ ਇੱਕ ਇੰਡੀਆ ਅਲਾਈਅੰਸ, ਜਿਸ ਤਰ੍ਹਾਂ ਮੇਰੀ ਰਾਹੁਲ ਜੀ ਨਾਲ ਗੱਲ ਹੋਈ ਹੈ ਤਾਂ ਮੈਨੂੰ ਕਾਫੀ ਮਨ ਨੂੰ ਸਕੂਨ ਮਿਲਿਆ ਗੱਲ ਕਰਕੇ ਵੀ ਉਹਨਾਂ ਨੇ ਮੇਰੇ ਦਰਦ ਨੂੰ ਥੋੜ੍ਹਾ ਜਿਹਾ ਨੇੜੇ ਤੋਂ ਹੋ ਕੇ ਦੇਖਿਆ। ਸ਼ਾਇਦ ਉਹ ਆਪ ਇਹਨਾਂ ਪਰਿਸਥਿਤੀਆਂ ਚੋਂ ਲੰਘੇ ਹੋਣਗੇ, ਸ਼ਾਇਦ ਤਾਂ ਕਰਕੇ ਵੀ ਫਰਕ ਪੈ ਜਾਂਦਾ, ਕਿਉਂਕਿ ਜਿਹੜੇ ਬੰਦੇ ਨੂੰ ਜਿਹੜੀ ਤਕਲੀਫ ਆਈ ਹੁੰਦੀ ਹੈ ਉਹਨੂੰ ਬਖੂਬੀ ਉਹ ਸਮਝ ਲੈਂਦਾ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਜੇ ਇੰਡੀਆ ਅਲਾਈਅੰਸ ਆਉਂਦਾ ਤਾਂ ਮੈਨੂੰ ਜਿਹੜੀ ਕਾਨੂੰਨ ਦੀ ਰਾਜ ਦੀ ਸੰਭਾਵਨਾ ਹੈਗੀ ਹੈ।
ਮਤਲਬ ਬਾਪੂ ਜੀ, ਤੁਹਾਨੂੰ ਭਰੋਸਾ
ਤੁਸੀਂ
ਸਰ, ਲਾਰੈਂਸ ਵਰਗਿਆਂ ਨੂੰ
ਕਾਂਗਰਸ ਤੇ
ਵੀ ਤੁਸੀਂ ਵੀ ਲੋਕ
ਜੇਲ੍ਹ ਦੇ ਵਿੱਚ ਰੱਖਿਆ
ਕਿ ਕਾਂਗਰਸ ਤੁਹਾਨੂੰ ਇਨਸਾਫ
ਸਭਾ ਇਲੈਕਸ਼ਨ।
ਹੋਇਆ, ਕਿਵੇਂ ਵੇਖਦੇ ਹੋ?
ਦਵਾਏਗੀ?
ਜਦੋਂ ਕਿ ਸਰਕਾਰ ਐਨਐਸਏ ਲਾਉਣ ਤੋਂ ਪਹਿਲਾਂ ਸੋਚ ਰਹੀ ਸੀ, ਪਰ ਲਾਰੈਂਸ ਵਰਗੇ ਜੇਲ੍ਹ 'ਚ ਵਿੱਚ ਇੰਟਰਵਿਊ ਵੀ ਦੇ ਰਹੇ ਨੇ, ਸਾਰਾ ਕੁਝ ਚੱਲ ਰਿਹਾ ਉਹਨਾਂ ਦਾ।
ਬੇਟਾ ਦੇਖੋ, ਕੱਲਾ ਰੱਖਿਆ ਨਹੀਂ ਹੋਇਆ, ਦੋ ਸੌ ਅਠਾਸੀ ਲਾ ਕੇ ਗੁਜਰਾਤ ਜਾਣ ਦਾ ਮਤਲਬ ਕੀ ਹੈ? ਬਿਲਕੁਲ ਉਹ ਸਾਡੇ ਜਵਾਕਾਂ ਦੇ ਮੌਤ ਦੇ ਵਾਰੰਟ ਇਸ਼ੂ ਕਰਦਾ ਉੱਥੋਂ ਬੈਠਾ ਹੋਇਆ। ਜਿਹੜੇ ਨੂੰ ਕੋਈ ਵੀ ਬੰਦਾ ਕਾਰੋਬਾਰੀ ਅੱਛਾ ਕੰਮ ਕਰਦਾ, ਕੋਈ ਵਪਾਰ ਦਾ ਚੰਗੇ ਚਾਰ ਪੈਸੇ ਕਮਾਉਂਦਾ, ਮੈਂ ਤੁਹਾਨੂੰ ਚਾਰ ਲੱਖ ਪੰਜ ਕਤਲ ਤਾਂ ਇਹੋ ਜਿਹੇ ਦੱਸ ਦਿੰਦਾ।
ਥ੍ਰੈਟ ਜੀ।
ਜੇ ਕਿਸੇ ਨੇ ਵੀਆਈਪੀ ਨੰਬਰ ਲੈ ਲਿਆ ਕਾਰ ਦਾ, ਉਹ ਮਾਰਤਾ। ਜੇ ਕਿਸੇ ਨੇ ਚੰਗਾ ਸੁਨਿਆਰੇ ਦੀ ਦੁਕਾਨ ਹੈ, ਕੋਈ ਅੱਛਾ ਕਾਰੋਬਾਰ ਚੱਲ ਪਿਆ, ਉਹ ਮਾਰਤਾ। ਇਹ ਲੋਕ ਹੁਣ ਇੱਕ ਪਾਸੇ ਮੈਂ ਆ, ਮੇਰਾ ਪੁੱਤ ਮਰਿਆ ਹੋਇਆ ਵੀ ਡੇਢ ਕਰੋੜ ਰੁਪਇਆ ਗਵਰਨਮੈਂਟ ਦੇ ਖਜ਼ਾਨੇ ਦੇ ਵਿੱਚ ਟੈਕਸ ਜਾਂਦਾ ਸਾਡਾ, ਅੱਜ ਵੀ ਜਾਂਦਾ। ਇੱਕ ਅਕਾਊਂਟ ਹੈ, ਦੇਖੋ ਦੂਜਾ ਅਕਾਊਂਟ ਨਹੀਂ ਮੇਰਾ ਅਜੇ ਤੱਕ ਕਦੇ ਕੋਲ। ਇਮਾਨਦਾਰੀ ਨਾਲ ਟੈਕਸ ਪੇ ਕਰਦੇ ਆ ਔਰ ਸਾਨੂੰ ਇਹ ਇੰਨਾ ਬੇਰਹਿਮੀ ਨਾਲ ਮਾਰ ਦਿੱਤਾ ਜਾਂਦਾ। ਦੂਜਾ ਗੁੰਡਾ ਜਿਹੜਾ ਉੱਥੇ ਬਿਠਾ ਰੱਖਿਆ ਦੋ ਸੌ ਅਠਾਸੀ ਲਾ ਕੇ ਗੁਜਰਾਤ ਦੇ ਵਿੱਚ, ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦਾ, ਕਿਸੇ ਅਦਾਲਤ ਦੇ ਵਿੱਚ ਉਹਨੂੰ ਸੰਮਨ ਨਹੀਂ ਨੋਟ ਕਰਾਏ ਜਾ ਸਕਦੇ ਤੇ ਉਹਦੀ ਰੱਖਿਆ ਕੀਤੀ ਜਾ ਰਹੀ ਹੈ। ਜੇ ਇੱਕ ਗੁੰਡਾ ਕਚਹਿਰੀ ਦੇ ਵਿੱਚ ਪੇਸ਼ ਹੁੰਦਾ ਤਾਂ ਉਹਨੂੰ ਤਿੰਨ ਡੀਐਸਪੀ ਲਾਏ ਜਾਂਦੇ ਨੇ, ਉਹਦੀ ਸੁਰੱਖਿਆ ਮੁਕੰਮਲ ਕੀਤੀ ਜਾਂਦੀ ਹੈ। ਤਾਂ ਮੈਂ ਸਰਕਾਰਾਂ ਨੂੰ ਦੋਨਾਂ ਨੂੰ, ਸਟੇਟ ਤੇ ਸੈਂਟਰ ਨੂੰ ਗੱਲ ਪੁੱਛਦਾ, ਸਾਡੇ ਮਨੁੱਖੀ ਅਧਿਕਾਰ ਕਿੱਥੇ ਨੇ?
ਮਤਲਬ ਗੈਂਗਸਟਰ ਅੰਦਰ ਜਿਹੜੇ ਉਹ ਸੇਫ ਕੀਤੇ ਜਾਂਦੇ ਆ ਤੇ ਅੰ- ਜਿਹੜੇ ਬਾਹਰ ਆ ਉਹਨਾਂ ਨੂੰ ਨਹੀਂ, ਉਹ ਨਹੀਂ ਸੇਫ ਹੈਗੇ।
ਬਿਲਕੁਲ ਜੀ, ਜੇ ਜੇ ਮਤਲਬ ਕਿ ਮੈਂ ਗਲੀ ਦੇ ਵਿੱਚ ਤੁਰਨ ਲੱਗਿਆ ਵੀ ਖਤਰਾ ਮਹਿਸੂਸ ਕਰਦਾ, ਮੈਂ ਛੇ ਸੱਤ ਗਨਮੈਨ ਲੈ ਕੇ ਤੁਰਦਾ, ਤਾਂ ਇੱਕ ਜੋ ਮੈਂ ਤੁਹਾਡੀ ਜਾਨ ਲੈਣਾ ਤਾਂ ਮੈਨੂੰ ਵੀ ਤਾਂ ਖਤਰਾ ਹੋਣਾ ਚਾਹੀਦਾ ਨਾ ਕਿ ਜਦੋਂ ਮੈਂ ਗਲੀ ਦੇ ਵਿੱਚ ਤੁਰਾਂ ਵੀ ਮੈਂ ਵੀ ਕਿਸੇ ਨੂੰ ਮਾਰ ਕੇ ਆਇਆ।
ਜੀ ਬਿਲਕੁਲ ਜੀ।
ਤਾਂ ਜਦੋਂ ਇੱਕ ਦੋ ਤੋਂ ਐਵੀਡੈਂਸ ਸ਼ੁਰੂ ਹੋਣੀ ਹੈ, ਤਾਂ ਮੈਨੂੰ ਇੰਨੀ ਰਾਹਤ ਮਿਲੀ ਉਸ ਦਿਨ ਵੀ ਨਵੇਂ ਜੱਜ ਸਾਹਿਬ ਆਏ ਆ, ਬੜਾ ਵਧੀਆ ਕੰਮ ਕਰ ਰਹੇ ਨੇ, ਪਰਮਾਤਮਾ ਕਰੇ ਕੋਈ ਅਗਲੇ ਸਾਲ ਦੇ ਵਿੱਚ।
ਬਾ- ਬਾਪੂ ਜੀ, ਉਹ ਸਮਾਂ ਫਿਰ ਆਉਣ ਲੱਗਾ, ਉਹੀ ਡੇਟ, ਉਹੀ ਤਰੀਕ ਉਨੱਤੀ ਆ ਜਿਹੜੀ ਉੱਨੀ ਮਈ ਆਉਣ ਲੱਗੀ ਹੈ ਦੁਬਾਰਾ, ਫਿਰ ਉਹੀ ਜਿਹੜੀਆਂ ਚੀਜ਼ਾਂ ਉਹ ਯਾਦ ਆਉਣਗੀਆਂ ਦੁਬਾਰਾ ਫਿਰ।
ਬਿਲਕੁਲ ਬੇਟਾ, ਉਹ ਤਾਂ ਜੇ ਦੇਖੋ ਜ਼ਖਮ ਤਾਂ ਸਦਾ ਹੀ ਹਰੇ ਨੇ, ਹਨਾ। ਉਹ ਤੋਂ ਬਾਅਦ ਮੇਰੇ ਘਰ ਦਾ ਬੇੜਾ ਮੂਧਾ ਵੱਜ ਗਿਆ। ਠੀਕ ਹੈ, ਅਕਾਲ ਪੁਰਖ ਨੇ ਰਾਹਤ ਦਿੱਤੀ ਹੈ, ਬੱਚਾ ਦਿੱਤਾ ਹੈ, ਪਰੰਤੂ ਦੇਖੋ ਬੜੀ ਬੜੀ ਕਿਸਮਤ ਦੀ ਗੱਲ ਹੈ, ਮੇਰੇ ਬੇਟੇ ਨੇ ਜਨਮ ਹਲੇ ਲੈਣਾ ਸੀਗਾ ਹਫਤਾ ਬਾਅਦ, ਔਰ ਸਾਨੂੰ ਹਸਪਤਾਲ ਦੇ ਵਿੱਚ ਇੰਨੇ ਨੋਟ ਚੌਦਾਂ ਤਿੰਨ ਨੂੰ ਨੋਟਿਸ ਦਿੱਲੀ ਤੋਂ ਚੱਲਦਾ ਹੈ ਔਰ ਪੰਦਰਾਂ ਨੂੰ ਸਾਡੇ ਹਸਪਤਾਲ ਦੇ ਵਿੱਚ ਤਿੰਨ ਅਫਸਰਾਂ ਦੀ ਟੀਮ ਮੇਰੇ ਕੋਲੇ ਪਹੁੰਚ ਜਾਂਦੀ ਹੈ। ਤਾਂ ਤੁਸੀਂ ਦੱਸੋ, ਇਹ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ? ਰਾਜ ਕਰੇ ਭਾਜਪਾ ਕਰੇ, ਕਾਂਗਰਸ ਕਰੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ।
ਸਿੱਧੂ ਸਾਹਿਬ, ਰਾਜਾ ਵੜਿੰਗ ਕਹਿੰਦੇ ਨੇ ਸੰਵਿਧਾਨ ਲਈ ਲੜਨਾ ਵਾ, ਮੈਂ ਹਾਰਨ ਜਿੱਤਣ ਲਈ ਨਹੀਂ ਲੜ ਰਿਹਾ, ਸੰਵਿਧਾਨ ਲਈ ਲੜ ਰਿਹਾ। ਕਿ ਲੱਗਦਾ ਜੀ ਦੇਸ਼ ਦਾ ਸੰਵਿਧਾਨ ਇੱਧਰ ਉੱਧਰ ਹੁੰਦਾ ਪਿਆ ਜੀ?
ਦੇਖੋ ਜੀ, ਸੰਵਿਧਾਨ ਚਿਹਰੇ ਵੇਖ ਕੇ ਜਿਹੜੇ ਇਹ ਲੋਕ ਫੈਸਲੇ ਕਰ ਰਹੇ ਨੇ ਧਾਰਾ ਤਾਂ ਤਿੰਨ ਸੌ ਦੋ ਦੀ ਹੋਰ ਕਤਲਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਦਾ, ਦੋਸ਼ੀ ਸਜ਼ਾ ਵੀ ਕੱਟ ਰਹੇ ਨੇ, ਪੂਰੀ ਵੀ ਹੋ ਗਈ ਹੈ, ਦੁੱਗਣੀ ਵੀ ਕੱਟ ਲਈ ਹੈ, ਫਿਰ ਵੀ ਨਹੀਂ ਛੱਡ ਰਹੇ।
ਜੀ।
ਤਿੰਨ ਸੌ ਦੋ ਦੀ ਤਾਂ ਧਾਰਾ ਹੀ ਮੇਰੇ ਪੁੱਤ ਤੇ ਲੱਗੀ ਹੋਈ ਹੈ।